ਵਕਤ Nawanshahr Doaba YouTube channel Banga ਜਿਹੜਾ ਆ ਉਹ ਬੱਸ ਸਟੈਂਡ ਦੇ ਕਰੀਬ ਪਹੁੰਚ ਚੁੱਕੇ ਨੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਜਿਹੜਾ ਕਿ ਕੋਈ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਆ ਔਰ ਨੌਜਵਾਨਾਂ ਵੱਲੋਂ ਜਿਹੜਾ ਆ ਉਹ ਰਸ਼ ਨਾ ਪਵੇ, ਇਸ ਕਰਕੇ ਜਿਹੜਾ ਆ ਕਿ ਆ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਨੂੰ ਜਿਹੜਾ ਆ ਉਹ ਇੱਧਰ ਉੱਧਰ ਕਰਕੇ ਜਿਹੜਾ ਲੰਘਾਇਆ ਜਾ ਰਿਹਾ ਆ। ਔਰ ਆ ਤੁਸੀਂ ਰਾਜਾ ਸਾਹਿਬ ਟੈਕਸੀ ਸਟੈਂਡ ਦੇਖ ਸਕਦੇ ਹੋ, ਇੱਥੋਂ ਵੀ ਗੱਡੀਆਂ ਜਿਹੜੀਆਂ ਉਹ ਫ੍ਰੀ ਜਿਹੜੀਆਂ ਲਗਾਈਆਂ ਹੋਈਆਂ ਨੇ। ਔਰ ਤੁਸੀਂ ਬੱਸ ਸਟੈਂਡ ਇਹ ਇਸ ਵੇਲੇ ਬੰਗਾ ਦਾ ਤੁਹਾਨੂੰ ਦਿਖਾ ਰਹੇ ਆ। ਹਰ ਪਾਸੇ ਜਿਹੜਾ ਆ ਕਿ ਉਹ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ। ਕਿਤੇ ਚਾਹ ਪਕੌੜਿਆਂ ਦਾ ਲੰਗਰ ਆ, ਕਿਤੇ ਠੰਡੇ ਮਿੱਠੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ ਇੱਥੇ। ਇਹ ਹੈਗੀ ਆ ਜੀ ਆਪਣੇ ਧੰਨ ਧੰਨ ਰਾਜਾ ਸਾਹਿਬ ਦੀ ਟੈਕਸੀ ਸਟੈਂਡ ਬੰਗਾ ਦਾ ਤੁਹਾਨੂੰ ਜਿਹੜਾ ਉਹ ਅਸੀਂ ਦਿਖਾ ਰਹੇ ਆ। ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਨਿਭਾ ਰਹੇ ਨੇ। ਕਾਫੀ ਰਸ਼ ਹੈ ਇੱਥੇ।
ਆ ਜਾਓ, ਆ ਜਾਓ, ਆ ਜਾਓ।
ਜਿਸ ਤਰ੍ਹਾਂ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਅਸੀਂ ਕਿਹਾ ਸੀ ਕਿ ਬੰਗਾ ਤੱਕ ਜਿਹੜਾ ਆ ਉਹ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਆਲੇ ਦੁਆਲੇ ਦੇ ਆਉਂਦੇ ਨੇ, ਉਹ ਸਾਰਿਆਂ ਦਾ ਤੁਹਾਨੂੰ ਜਿਹੜਾ ਦਿਖਾਇਆ ਜਾਏਗਾ। ਔਰ ਇਸ ਵਕਤ ਜਿਹੜਾ ਆ ਬੰਗਾ ਜਿਹੜਾ ਬੱਸ ਅੱਡੇ ਦੇ ਉੱਪਰ ਆ ਮੈਂ, ਔਰ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਜਿਹੜਾ ਆ ਕਿ ਉਹ ਵਾਕਿਆ ਹੀ ਰਾਜਾ ਸਾਹਿਬ ਜੀ ਦੀ ਬੜੀ ਕਿਰਪਾ ਆ ਕਿ ਹਰ ਇੱਕ ਜੋ ਆ ਲਾਈਨ ਦੇ ਵਿੱਚ ਲੱਗੇ ਹੋਏ ਨੇ। ਇਹ ਨਹੀਂ ਆ ਕਿ ਕਿਸੇ ਨੂੰ ਕਾਹਲੀ ਆ ਕਿ ਇੱਕ ਤੋਂ ਦੂਜੇ ਤੇ ਅੱਗੇ ਤੋਂ ਅੱਗੇ ਲੱਗੇ ਰਹਿਣ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਔਰ ਇੱਥੇ ਜਿਹੜਾ ਆ ਔਰ ਅੰਦਰ ਵੀ ਜਿਹੜਾ ਆ ਕਿ ਤੁਸੀਂ ਦੇਖ ਸਕਦੇ ਹੋ ਔਰ ਕਾਫੀ ਜਿਹੜਾ ਇੱਥੇ ਜਿਹੜਾ ਉਹ ਰਸ਼ ਹੈਗਾ, ਤੁਹਾਨੂੰ ਇਹ ਬੰਗਿਆਂ ਦਾ ਜਿਹੜਾ ਦਿਖਾ ਰਹੇ ਆ। ਔਰ ਰਸ਼ ਤੁਸੀਂ ਦੇਖ ਸਕਦੇ ਹੋ, ਕਾਫੀ ਰਸ਼ ਆ। ਅੱਗੇ ਚੱਲਦੇ ਆ, ਅੱਗੇ ਜਾ ਕੇ ਦੇਖਦੇ ਆ ਕਿ ਇਹ ਬੱਸ ਅੱਡੇ ਦੇ ਉੱਪਰ ਅੱਗੇ ਜਾ ਕੇ ਕੀ ਆ। ਔਰ ਇਹ ਜਿਹੜਾ ਆ ਬੱਸ ਅੱਡੇ ਦੇ ਉੱਪਰ ਆ, ਉਧਰ ਦਾ ਤੁਹਾਨੂੰ ਦਿਖਾਇਆ। ਇੱਧਰ ਆਜ਼ਾਦ ਟੈਕਸੀ ਸਟੈਂਡ ਵੈਲਫੇਅਰ ਸੁਸਾਇਟੀ ਵੱਲੋਂ ਵੀ ਜਿਹੜਾ ਆ ਇੱਥੇ ਲੰਗਰ ਜਿਹੜਾ ਆ ਉਹ ਲਗਾਇਆ ਗਿਆ ਆ। ਇਹ ਆਜ਼ਾਦ taxi stand welfare society bus stand Banga. ਔਰ ਤੁਸੀਂ ਦੇਖ ਸਕਦੇ ਹੋ ਅੰਦਰ ਵੀ ਜਿਹੜੇ ਆ ਉਹ ਦੂਰ ਤੱਕ ਜਿੱਥੇ ਤੱਕ ਨਜ਼ਰ ਜਾ ਰਹੀ ਆ, ਟੇਬਲ ਵਗੈਰਾ ਵੀ ਲਗਾਏ ਹੋਏ ਨੇ। ਪ੍ਰਬੰਧ ਜਿਹੜੇ ਆ ਉਹ ਜਿੱਥੇ ਜਿੱਥੇ ਵੀ ਸਾਡੀ ਟੀਮ ਗਈ ਆ, ਬਹੁਤ ਹੀ ਚੰਗੇ ਪ੍ਰਬੰਧ ਕੀਤੇ ਹੋਏ ਨੇ। ਔਰ ਨੌਜਵਾਨਾਂ ਵੱਲੋਂ ਤੁਸੀਂ ਦੇਖ ਸਕਦੇ ਆ ਕਾਫੀ ਰਸ਼ ਹੈਗਾ, ਗੱਡੀਆਂ ਫ੍ਰੀ ਲਗਾਈਆਂ ਗਈਆਂ ਨੇ। ਇੱਧਰ ਵੀ ਜਿਹੜਾ ਆ mini bus service auto union tempo union Banga, ਉਹਨਾਂ ਵੱਲੋਂ ਵੀ ਜਿਹੜਾ ਇਹ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਆ। ਰਸ਼ ਕਾਫੀ ਹੈਗਾ ਆ, ਨੌਜਵਾਨ ਲੱਗੇ ਹੋਏ ਨੇ। ਔਰ ਸਾਹਮਣੇ ਇੱਕ ਬੋਰਡ ਤੇ ਮੇਰੀ ਨਜ਼ਰ ਪਈ ਆ, ਬੰਗਾ ਦੀ ਡਿਊਟੀ ਸਾਡੀ ਸਾਰਿਆਂ ਦੀ ਡਿਊਟੀ। ਬਲਕਿ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਦੀ ਜੋ ਬਰਸੀ ਆ ਜਾਂ ਕੋਈ ਪ੍ਰੋਗਰਾਮ ਹੁੰਦੇ ਆ, ਇਸ ਗੱਲ ਤੋਂ ਮੈਨੂੰ ਚੇਤੇ ਆਇਆ, ਉਹ ਸਾਰੇ ਆਪਣੀ ਡਿਊਟੀ ਸਮਝ ਕੇ ਜਿਹੜੀ ਆ ਬਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ। ਸੇਵਾ ਜਿਹੜੀ ਆ ਇੱਥੇ ਕਰ ਰਹੇ ਨੇ ਬਰਤਨਾਂ ਦੀ। ਤਰ੍ਹਾਂ ਦੱਸਿਆ ਕਿ ਹਰ ਥਾਂ ਤੋਂ ਜਿਹੜੀਆਂ ਉਹ ਫ੍ਰੀ ਗੱਡੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਹੜੀਆਂ ਉਹ ਗੱਡੀਆਂ ਦਾ ਤੁਸੀਂ ਦੇਖ ਪਾ ਰਹੇ ਹੋ, ਕਾਫੀ ਦੂਰ ਦੂਰ ਤੱਕ ਟ੍ਰੈਫਿਕ ਹੈ। ਇੱਧਰ ਵੀ ਜਿਹੜੇ ਆ ਜਿਸ ਤਰ੍ਹਾਂ ਦੱਸਿਆ ਕਿ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ, ਕਿਉਂਕਿ ਇੱਥੇ ਸੰਗਤ ਜੇ ਕਹੋ ਕਿ ਇਸ ਇਲਾਕੇ ਦੀ ਆਂਦੀ ਆ, ਇਹ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਸੰਗਤ ਹੈਗੀ ਆ ਇੱਥੇ ਆਂਦੇ ਨੇ। ਉਹ ਤੁਹਾਨੂੰ ਅਲੱਗ-ਅਲੱਗ ਥਾਵਾਂ ਦਾ ਅਸੀਂ ਜਿਹੜਾ ਆ ਇਹ ਦਿਖਾ ਰਹੇ ਹੈਗੇ ਆ। ਸੇਵਾਦਾਰ ਜਿਹੜੇ ਆ ਉਹ ਆਪਣੇ ਵੱਲੋਂ ਬਖੂਬੀ ਸੇਵਾ ਨਿਭਾ ਰਹੇ ਨੇ।
ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਜਿਹੜਾ ਆ ਉਹ ਹਰ ਸਥਾਨ ਦਾ ਜਿਹੜਾ ਦਿਖਾਇਆ ਜਾਵੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਜਗ੍ਹਾ ਦਾ ਜਿਹੜਾ ਉਹ ਦਿਖਾਇਆ ਜਾਵੇ। ਦੇਖ ਸਕਦੇ ਹੋ ਕਿ ਥਾਂ ਥਾਂ ਜਿਹੜੇ ਅਟੁੱਟ ਲੰਗਰ ਉਹ ਲੱਗੇ ਹੋਏ ਨੇ। ਇਸ ਵੇਲੇ ਮੈਂ ਬੰਗਾ ਬੱਸ ਸਟੈਂਡ ਦੇ ਉੱਪਰ ਆ ਔਰ ਦੇਖ ਪਾ ਰਹੇ ਹੋ, ਤੁਹਾਨੂੰ ਅਸੀਂ ਹਰ ਥਾਂ ਦੀ ਜਿਹੜੀ ਆ ਵੀਡੀਓ ਜਿਹੜੀ ਆ ਦਿਖਾ ਰਹੇ ਹਾਂ। ਹਰ ਥਾਂ ਜਿਹੜੇ ਸੇਵਾਦਾਰ ਹੈਗੇ ਆ, ਉਹ ਸੇਵਾ ਕਰ ਰਹੇ ਨੇ। ਔਰ ਮੈਨੂੰ ਲੱਗਦਾ ਕਿ ਜਿਹੜੀ ਬਾਕੀ ਪਿੰਡਾਂ ਨਾਲੋਂ ਬੰਗਾ ਸ਼ਹਿਰ ਦੀ ਇੱਕੋ ਹੀ ਜਿਹੜੀ ਵੀਡੀਓ ਅਲੱਗ ਤੌਰ ਤੇ ਪਾਣੀ ਪਏਗੀ, ਕਿਉਂਕਿ ਇੱਥੇ ਤੇ ਜਿੱਥੇ ਜਾਓ ਉੱਥੇ ਹੀ ਅਟੁੱਟ ਲੰਗਰ ਵਰਤਾਏ ਗਏ ਜਾ ਰਹੇ ਨੇ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ। ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ ਔਰ ਛੋਟੇ ਬੱਚੇ ਨੂੰ ਦੇਖ ਪਾ ਰਹੇ ਹੋ, ਲਿਖਿਆ ਹੋਇਆ ਆ ਰਾਜਾ ਸਾਹਿਬ, ਅੱਗੇ ਲਿਖਿਆ ਠੰਡਾ ਜਲ ਦਾ ਲੰਗਰ। ਵਾਕਿਆ ਹੀ ਹੈ, ਤੁਸੀਂ ਦੇਖ ਪਾ ਰਹੇ ਹੋ ਬੱਚੇ। ਔਰ Nawanshahr Doaba YouTube channel ਦੇ ਬੱਚੇ ਨੂੰ ਇਸ ਲਈ ਦਿਖਾ ਰਿਹਾ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਬੱਚਿਆਂ ਦੀ ਵੀ ਕਾਫੀ ਸ਼ਰਧਾ ਹੈਗੀ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। ਤੁਹਾਨੂੰ ਬੰਗਿਆਂ ਦਾ ਹੀ ਦਿਖਾ ਰਿਹਾ, ਕਿਉਂਕਿ ਮੈਂ ਜਿਸ ਪਾਸੇ ਨੂੰ ਵੀ ਚਲੇ ਜਾਂਦਾ ਆ, ਉੱਥੇ ਧੰਨ ਧੰਨ ਰਾਜਾ ਸਾਹਿਬ ਜੀ ਦੇ ਜਿਹੜੇ ਅਟੁੱਟ ਲੰਗਰ ਕਿਤੇ ਬਣ ਰਹੇ ਨੇ, ਕਿਤੇ ਬਣਾਏ ਜਾ ਰਹੇ ਨੇ, ਕਿਤੇ ਵਰਤਾਇਆ ਜਾ ਰਿਹਾ ਆ। ਔਰ ਇੱਥੋਂ ਗੱਡੀਆਂ ਵੀ ਫ੍ਰੀ ਲੱਗੀਆਂ ਹੋਈਆਂ ਨੇ। ਟੈਕਸੀ ਸਟੈਂਡ ਵੈਲਫੇਅਰ ਸੁਸਾਇਟੀ, ਸ਼ਹੀਦ ਭਗਤ ਸਿੰਘ ਨਗਰ, ਇੱਥੇ ਵੀ ਜਿਹੜੀ ਆ ਜਿੱਥੇ ਸੇਵਾ ਕੀਤੀ ਜਾ ਰਹੀ ਆ ਗੱਡੀਆਂ ਦੀ, ਉੱਥੇ ਹੀ ਜਿਹੜਾ ਜਲ ਵੀ ਵਰਤਾਇਆ ਜਾ ਰਿਹਾ ਆ, ਥਾਂ ਥਾਂ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ। ਤੁਸੀਂ ਜਿਹੜਾ ਆ ਬੰਗਿਆਂ ਦਾ ਦੇਖ ਪਾ ਰਹੇ ਹੋ, ਵੱਖੋ ਵੱਖ ਪਿੰਡਾਂ ਦੇ ਤੇ ਅਸੀਂ। ਹਾਂਜੀ, ਠੀਕ ਹੈ ਜੀ। ਔਰ ਇਹ ਤੁਹਾਨੂੰ ਬੰਗਿਆਂ ਦਾ ਦਿਖਾਇਆ ਜਾ ਰਿਹਾ ਆ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਪਿੰਡ, ਹਰ ਸ਼ਹਿਰ, ਜਿੱਥੋਂ ਤੱਕ ਵੀ ਸਾਡੇ ਕੋਲ ਜਾ ਸਕੇ, ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਦਿਖਾਈਏ ਜੀ। ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਇਹ ਜਿਹੜੇ ਮੈਂ ਤਾਂ ਜਿਹੜੇ ਪਾਸੇ ਨਜ਼ਰ ਮਾਰੋ ਲੰਗਰ ਹੀ ਲੰਗਰ ਆ। ਤੁਸੀਂ ਆਪਣੇ ਬਾਰੇ ਦੱਸੋ ਮਾੜਾ ਜਿਹਾ।
ਇਹ ਜੀ ਸਾਨੂੰ ਹੋ ਗਿਆ 12-13 ਸਾਲ ਤੋਂ ਉੱਪਰ ਹੋ ਗਿਆ। 1000 ਰੁਪਏ ਦੇ ਲੰਗਰ ਤੋਂ ਅਸੀਂ ਇਹ ਲੰਗਰ
ਮਤਲਬ 1000 ਤੋਂ ਸ਼ੁਰੂ ਹੋਇਆ, ਲੱਖਾਂ ਰੁਪਏ ਵੀ ਜਿਹੜੇ ਲਾ ਲੱਗ ਗਿਆ।
ਰੁਪਈਆਂ ਤੋਂ, ਹਾਂਜੀ।
ਠੀਕ ਹੈ। ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ ਡਾਕਟਰ ਸੇਠ ਅੱਖਾਂ ਦਾ ਹਸਪਤਾਲ, ਇਹਨਾਂ ਵੱਲੋਂ ਜਿਹੜਾ ਲਿਖਿਆ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ 31/8/24, ਇਹ ਵੀ ਜਿਹੜਾ ਔਰ ਸੇਵਾਦਾਰ ਜਿਹੜੇ ਉਹ ਤੁਸੀਂ ਦੇਖ ਰਹੇ ਹੋ, ਸੇਵਾ ਨਿਭਾ ਰਹੇ ਹੋ। ਇਹ ਵੀ ਤੁਹਾਨੂੰ ਜਿਹੜਾ ਬੰਗਿਆਂ ਤੋਂ ਅਸੀਂ ਦਿਖਾ ਰਹੇ ਹਾਂ, ਜਿੱਥੇ ਤੱਕ ਵੀ ਨਜ਼ਰ ਜਾਏਗੀ ਅਟੁੱਟ ਲੰਗਰ ਜਿਹੜੇ ਆ ਉਹ ਵਰਤਾਏ ਜਾ ਰਹੇ ਨੇ।
ਦੇ ਵਿੱਚ ਹੀ ਜਿਹੜਾ ਆ ਕਿ ਨਿੱਘਾ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ ਤੇ ਚੌਥਾ ਸਾਲਾਨਾ ਭੰਡਾਰਾ ਜਿਹੜਾ ਆ ਉਹ ਵਿਸ਼ਾਲ ਬੇਕਰੀ ਇੱਥੇ ਵੀ ਜਿਹੜਾ ਉਹ ਲਗਾਇਆ ਜਾ ਰਿਹਾ। ਜਿਸ ਤਰ੍ਹਾਂ ਅਸੀਂ ਤੁਹਾਨੂੰ ਅਟੁੱਟ ਲੰਗਰ ਜਿਹੜੇ ਆ ਉਹ ਵਰਤਾਏ ਜਾ ਰਹੇ ਨੇ, ਉਹ ਤੁਹਾਨੂੰ ਦਿਖਾਇਆ ਹੈਗਾ। ਔਰ ਇੱਥੇ ਜਿਹੜਾ ਆ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜਿਹੜਾ ਆ ਉਹ ਵੀ ਲੱਗਾ ਹੋਇਆ ਆ। ਇੱਥੇ ਜਿਹੜੇ ਆ ਉਹ ਅੱਖਾਂ ਜਿਹੜੀਆਂ ਉਹ ਚੈੱਕਅਪ ਕੀਤੀਆਂ ਜਾ ਰਹੀਆਂ ਨੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਇੱਥੇ ਦਿਖਾਏ ਜਾਂਦੇ ਨੇ, ਉਹ ਸਾਰੇ Nawanshahr Doaba YouTube channel ਤੇ ਦਿਖਾਏ ਜਾਣ। ਸਾਰਾ ਜਿਹੜਾ ਉਹ ਤੁਹਾਨੂੰ ਪਹਿਲਾਂ ਬਾਹਰ ਜਿਹੜਾ ਅਸੀਂ ਰੋਡ ਦਾ ਦ੍ਰਿਸ਼ ਦਿਖਾਇਆ ਹੈਗਾ, ਜੋ ਇੱਥੇ ਲੰਗਰ ਲੱਗੇ ਨੇ। ਹੁਣ ਤੁਹਾਨੂੰ ਭਰੋ ਮਜਾਰਾ ਜਿਹੜਾ ਇਹ ਲਿੰਕ ਰੋਡ ਆ ਜਾਂਦਾ ਹੈਗਾ ਆ, ਉੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਟੁੱਟ ਲੰਗਰ ਜਿਹੜੇ ਆ ਉਹਨਾਂ ਦੀ ਤਿਆਰੀ ਵੀ ਚੱਲ ਰਹੀ ਹੈਗੀ ਆ ਔਰ ਕੋਲਡ ਡਰਿੰਕ ਦੀ ਜਿਹੜੀ ਹੈਗੀ ਆ ਕਿ ਉਹ ਇੱਥੇ ਵੀ ਜਿਹੜਾ ਆ ਸੇਵਾ ਨਿਭਾਈ ਜਾ ਰਹੀ ਆ। ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਤੁਹਾਨੂੰ ਜੋ ਲਿੰਕ ਰੋਡ ਨੇ, ਮੇਨ ਰੋਡ ਨੇ, ਜੋ ਜੋ ਵੀ ਇੱਥੇ ਦੇ ਪ੍ਰੋਗਰਾਮ ਨੇ, ਉਹ ਸਾਰੇ ਹੀ Nawanshahr Doaba YouTube channel ਤੇ ਅਸੀਂ ਤੁਹਾਨੂੰ ਦਿਖਾ ਸਕੀਏ। ਔਰ ਇਹ ਤੁਸੀਂ ਦੇਖ ਰਹੇ ਹੋ ਭਰੋ ਮਜਾਰਾ ਜਿਹੜਾ ਤੁਸੀਂ ਪਿੰਡ ਬਾਹਰ ਬਾਹਰ ਦੇ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਔਰ ਤੁਹਾਨੂੰ ਇਹ ਪਿੰਡ ਦੇ ਅੰਦਰ ਦਾ ਜਿਹੜਾ ਹੈ ਦਿਖਾ ਰਹੇ ਆ। ਤੁਹਾਨੂੰ ਜਿਹੜਾ ਹੈ ਭਰੋ ਮਜਾਰਾ ਜਿਹੜਾ ਇਹ ਲਿੰਕ ਰੋਡ ਹੈਗਾ, ਪਹਿਲਾਂ ਤੁਹਾਨੂੰ ਅਸੀਂ ਬਾਹਰ ਦਾ ਜਿਹੜਾ ਸਾਰਾ ਦਿਖਾਇਆ ਦ੍ਰਿਸ਼। ਇੱਥੇ ਵੀ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ ਬਖੂਬੀ ਸੇਵਾ ਕਰ ਰਹੇ ਨੇ। ਸਾਡੀ ਕੋਸ਼ਿਸ਼ ਇਹ ਰਹੀ ਆ ਕਿ ਚਾਹੇ ਲਿੰਕ ਰੋਡ ਹੋਣ, ਮੇਨ ਰੋਡ ਹੋਣ, ਬੰਗਿਆਂ ਤੱਕ ਜੋ ਵੀ ਉਹ ਪ੍ਰੋਗਰਾਮ ਇੱਥੇ ਕੀਤੇ ਜਾ ਰਹੇ ਨੇ, ਉਹ ਤੁਹਾਨੂੰ ਸਾਰੇ ਦੇ ਸਾਰੇ ਜਿਹੜਾ ਆ ਕਿ ਦਿਖਾਏ ਜਾ ਸਕਣ। ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਇੱਧਰ ਵੀ ਬਖੂਬੀ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਰਹੀ ਹੈਗੀ ਆ ਕਿ ਤੁਹਾਨੂੰ ਜਿੰਨੇ ਵੀ ਇਹ ਪ੍ਰੋਗਰਾਮ ਹੁੰਦੇ ਨੇ, ਬੰਗਿਆਂ ਤੱਕ ਦੀ ਕਵਰੇਜ ਜਿਹੜੀ ਆ ਉਹ ਤੁਹਾਨੂੰ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਹਰ ਜਗ੍ਹਾ ਦੀ ਜਿਹੜੀ ਆ, ਜਿਹੜੇ ਕਈ ਵਾਰ ਕਈ ਨਹੀਂ ਵੀ ਪਹੁੰਚ ਸਕੇ, ਉਹਨਾਂ ਨੂੰ ਘਰ ਬੈਠਿਆਂ ਨੂੰ ਜਿਹੜਾ ਇਹ ਦਿਖਾ ਸਕੀਏ। ਔਰ ਇੱਥੇ ਤੁਸੀਂ ਦੇਖ ਪਾ ਰਹੇ ਹੋ ਔਰ ਇੱਥੇ ਜਿਹੜਾ ਕੜਾਹ ਪ੍ਰਸ਼ਾਦ ਦਾ ਜਿਹੜਾ ਆ ਉਹ ਲੰਗਰ ਲੱਗਾ ਹੋਇਆ ਆ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਇਹ ਸਾਰਾ ਜਿਹੜਾ ਆ, ਵੈਸੇ ਇੱਥੇ ਪਿਛਲੀ ਵਾਰ ਮੈਂ ਆਇਆ ਸੀ, ਲੰਘਣ ਨੂੰ ਵੀ ਜਗ੍ਹਾ ਨਹੀਂ ਸੀਗੀ, ਕਾਫੀ ਰਸ਼ ਸੀਗਾ ਤੇ ਫਿਲਹਾਲ ਹੁਣ ਵੀ ਕਾਫੀ ਜਿਹੜਾ ਉਹ ਰਸ਼ ਇੱਥੇ ਹੈਗਾ ਆ, ਉਹ ਦੇਖ ਪਾ ਰਹੇ ਹੋ। ਇਹ ਤੁਸੀਂ ਦੇਖ ਪਾ ਰਹੇ ਹੋ ਇੱਥੇ ਲਿਖਿਆ ਹੋਇਆ ਆ ਵੱਲੋਂ NRI ਅਤੇ ਸਮੂਹ ਨਗਰ ਨਿਵਾਸੀ ਪਿੰਡ ਮਲਪੁਰ ਅੜਕਾਂ ਵੱਲੋਂ ਜਿਹੜਾ ਆ ਇਹ ਜਿਹੜਾ ਆ ਤੁਸੀਂ ਸੇਵਾਦਾਰ ਦੇਖ ਪਾ ਰਹੇ ਹੋ ਔਰ ਸੇਵਾ ਨਿਭਾ ਰਹੇ ਨੇ। ਔਰ ਦੇਖ ਪਾ ਰਹੇ ਹੋ ਤੁਸੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਕਿਤੇ ਟਰੱਕ, ਕਿਤੇ ਟਰੈਲੀਆਂ, ਮਤਲਬ ਹੈ ਕਿ ਖਚਾ ਖਚ ਲੰਗਰ ਜੋ ਵਰਤਾਏ ਜਾ ਰਹੇ ਨੇ, ਭਰੇ ਭਰੇ ਹੋਏ ਨੇ। ਔਰ ਇੱਥੇ ਵੀ ਤੁਸੀਂ ਦੇਖ ਪਾ ਰਹੇ ਹੋ ਔਰ Nawanshahr Doaba YouTube channel ਦੀ ਪਿਛਲੇ ਸਾਲ ਵੀ ਕੋਸ਼ਿਸ਼ ਰਹੀ ਸੀ ਔਰ ਇਸ ਸਾਲ ਵੀ ਉਹੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਤੁਹਾਨੂੰ ਹਰ ਜਗ੍ਹਾ, ਹਰ ਪਿੰਡ, ਹਰ ਸ਼ਹਿਰ ਜਿਹੜਾ ਆ ਇਹ ਪ੍ਰੋਗਰਾਮ ਮਲਪੁਰ ਅੜਕਾ ਜਿਹੜਾ ਆ ਉਹਨਾਂ ਵੱਲੋਂ ਆ, NRI ਔਰ ਨਗਰ ਨਿਵਾਸੀਆਂ ਦੇ ਜਿਹੜਾ ਇਹ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਆ। ਇਹ ਮੈਂ ਜਿੰਨੇ ਵੀ ਤਕਰੀਬਨ ਆਇਆ, ਇਹ ਪਹਿਲਾ ਐਸਾ ਲੰਗਰ ਦੇਖਿਆ ਜਿੱਥੇ ਕਿ ਪਪੀਤਾ ਤੇ ਹੋਰ ਵਗੈਰਾ ਜਿਹੜਾ ਕਿ ਫਲ ਫਰੂਟ ਦਾ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਹੈ, ਕਿਉਂਕਿ ਇਹਨੂੰ ਕੱਟਣ ਕਟਾਉਣ ਦੇ ਉੱਪਰ ਵੀ ਕਾਫੀ ਮਿਹਨਤ ਹੁੰਦੀ ਹੈਗੀ ਆ। ਔਰ ਰਸ਼ ਜਿਹੜਾ ਆ ਉਹ ਇੱਥੇ ਵੀ ਕਾਫੀ ਹੈਗਾ ਆ। ਔਰ ਇੱਧਰ ਦੇਖੋ, ਮੈਨੂੰ ਲੱਗਦਾ ਕਿ ਸਾਰਾ ਪਿੰਡ ਤੇ ਆਲੇ ਦੁਆਲੇ ਦੇ ਪਿੰਡ ਵਾਲੇ ਵੀ ਸਾਰੇ ਲੱਗੇ ਹੋਏ ਨੇ। ਵਾਕਈ ਰਾਜਾ ਸਾਹਿਬ ਦੀ ਕਿਰਪਾ ਹੀ ਇੰਨੀ ਹੈਗੀ ਆ ਕਿ ਹਰ ਬੱਚੇ, ਹਰ ਬਜ਼ੁਰਗ ਜਿੰਨੇ ਆ, ਜੋ ਵੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਆ। ਔਰ ਇੱਧਰ ਵੀ ਇਹ ਕਾਹਦਾ ਲੰਗਰ ਲਗਾਇਆ ਜਾ ਰਿਹਾ ਜੀ? ਅੱਛਾ, ਭੱਲਿਆਂ ਦਾ ਵੀ ਲੰਗਰ ਲਗਾਇਆ ਜਾ ਰਿਹਾ। ਵਾਕਈ ਜੀ ਕਿਸੇ ਨੂੰ ਮੁੱਲ ਲੈਣ ਦੀ ਕੋਈ ਲੋੜ ਨਹੀਂ। ਵਾਕਈ ਜਿਹੜਾ ਰਾਜਾ ਸਾਹਿਬ ਦੇ ਤਾਂ ਵੈਸੇ 24 ਘੰਟੇ ਉੱਥੇ ਜਿਹੜਾ ਅਟੁੱਟ ਲੰਗਰ ਜਿਹੜਾ ਚੱਲਦਾ ਹੀ ਹੈਗਾ ਆ, ਲੇਕਿਨ ਰਸ਼ ਵੀ ਜਿਹੜਾ ਆ ਉਹ ਕਾਫੀ ਹੈਗਾ ਆ। ਹਰ ਜਗ੍ਹਾ ਜਿੱਧਰ ਵੀ ਜਾਓ ਰਸ਼ ਹੀ ਰਸ਼ ਹੈਗਾ ਆ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਹਰ ਥਾਂ ਦਾ ਜਿਹੜਾ ਇਹ ਪ੍ਰੋਗਰਾਮ ਜਿਹੜਾ ਜੋ ਘਰ ਵੀ ਬੈਠੇ ਨੇ ਉਹਨਾਂ ਨੂੰ ਜਿਹੜਾ ਹੈ ਇਹ ਪ੍ਰੋਗਰਾਮ ਦਿਖਾਇਆ ਜਾ ਸਕੇ। ਤੁਸੀਂ ਦੂਰ ਤੱਕ ਜਾ ਸਕਦੇ ਆ ਕਿ ਲਾਈਨਾਂ ਜਿਹੜੀਆਂ ਆ ਉਹ ਦੂਰ ਤੱਕ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਔਰ ਸਾਡੀ ਕੋਸ਼ਿਸ਼ ਜੋ ਹੈ, ਔਰ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਣਾ ਔਰ ਸ਼ੇਅਰ ਜ਼ਰੂਰ ਕਰੋ ਤਾਂ ਜੋ ਵੱਧ ਤੋਂ ਵੱਧ ਜਿਹੜੇ ਆ ਇਹ ਦੇਖ ਸਕਣ। ਤੁਸੀਂ ਦੇਖ ਸਕਦੇ ਆ ਪਿੰਡ ਚੇਤਾ, ਚੇਤਾ ਪਿੰਡ ਤੋਂ ਰਸ਼ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ। ਔਰ ਸੇਵਾਦਾਰਾਂ ਵੱਲੋਂ ਜਿਹੜੀ ਆ, ਔਰ ਆ ਚੌਂਤਾ ਪਿੰਡ ਤੋਂ ਜਿਹੜੇ ਆ ਸੇਵਾਦਾਰ ਤੁਸੀਂ ਦੇਖ ਰਹੇ ਹੋ, ਬਾਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ। ਔਰ ਰਸ਼ ਜਿਹੜਾ ਆ ਚਾਰੇ ਪਾਸੇ ਜਿਹੜਾ ਉਹ ਰਸ਼ ਹੈਗਾ ਆ, ਜਿੱਥੇ ਵੀ ਜਾਓ ਹਰ ਜਗ੍ਹਾ ਜਿਹੜਾ ਆ। ਔਰ ਕੋਲਡ ਡਰਿੰਕ ਦਾ ਜਿਹੜਾ ਆ ਇੱਥੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਤੁਹਾਨੂੰ ਹਰ ਜਗ੍ਹਾ ਦੀ ਜਿਹੜੀ ਆ ਰਿਪੋਰਟ ਜਿਹੜੀ ਆ ਥੋੜੇ ਸਮੇਂ ਦੇ ਵਿੱਚ ਜਿਹੜੇ ਆ ਸਾਰਾ ਪੂਰੇ ਦਾ ਪੂਰਾ ਮੇਲਾ ਘਰ ਬੈਠਿਆਂ ਨੂੰ ਅਸੀਂ ਦਿਖਾ ਸਕੀਏ।
ਰਸ਼ ਬਹੁਤ ਹੈ, ਲੰਗਰ ਬਹੁਤ ਹੈ।
ਇਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਜਿੱਥੇ ਜਾਓ ਕਿਤੇ ਟਰੱਕਾਂ ਦੇ ਟਰੱਕ ਭਰੇ ਹੋਏ ਨੇ, ਕਿਤੇ ਟਰੈਲੀਆਂ ਨੇ ਟਰੈਲੀਆਂ, ਇੱਥੇ ਵੀ ਉਹੀ ਸਥਿਤੀ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਟਰੈਲੀ ਜਿਹੜੀ ਆ ਕੋਲਡ ਡਰਿੰਕ ਦੇ ਨਾਲ ਭਰੀ ਹੋਈ ਆ। ਔਰ ਦੱਸਿਆ ਜਾ ਰਿਹਾ ਕਿ ਜਿੰਨੇ ਦਿਨ ਮੇਲਾ ਹੈਗਾ ਉਨੇ ਦਿਨ ਹੀ ਜਿਹੜਾ ਇਹ ਲੰਗਰ ਜਿਹੜਾ ਆ ਉਹ ਇੱਥੇ ਚਲਾਇਆ ਜਾਵੇਗਾ। ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਹਰ ਜਗ੍ਹਾ ਦੀ ਜਿਹੜੀ ਉਹ ਰਿਪੋਰਟ ਜਿਹੜੀ ਆ Nawanshahr Doaba YouTube channel ਤੇ ਦਿਖਾਈ ਜਾ ਸਕੇ। ਅਰਦਾਸ ਕੀਤੀ ਜਾ ਰਹੀ ਹੈ।
ਤੇਗ ਵਾਹਿ ਦੇ ਕੇ ਡਿਠ ਕੀਤਾ ਤਿੰਨਾਂ ਪਿਆਰੇ ਸਚਿਆਰੇ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੀ ਸੀਸ।
ਤੁਸੀਂ ਦੇਖ ਪਾ ਰਹੇ ਹੋ ਕਿ ਪਿੰਡ ਵੈਸੇ ਚਾਹਲ ਖੁਰਦ ਵੀ ਲਿਖਿਆ ਹੋਇਆ। ਅੱਛਾ, ਇਹ ਗੋਪੀ ਲਾਈਟ ਡੀਜੇ ਆ। ਤੇ ਇਹ ਕਮਾਮ ਪਿੰਡ ਦੇ ਵਿੱਚ ਜਿਹੜਾ ਆ, ਇੱਥੇ ਤੇ ਮੈਂ ਕਈ ਵਾਰ ਲੰਘਿਆ ਹੈਗਾ, ਤਕਰੀਬਨ ਦੇਖਿਆ ਆ, 24 ਘੰਟੇ ਜਿਹੜਾ ਤਕਰੀਬਨ ਚੱਲਦਾ ਰਹਿੰਦਾ ਆ। ਔਰ ਇਹ ਤੁਹਾਨੂੰ ਕਮਾਮ ਤੋਂ ਦਿਖਾ ਰਹੇ ਆ। ਔਰ ਸੇਵਾਦਾਰ ਜਿਹੜੇ ਹੈਗੇ ਆ, ਉਹ ਬਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਹੈਗੇ ਆ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਬੰਗਾ ਤੱਕ ਲਿੰਕ ਰੋਡ, ਮੇਨ ਰੋਡ, ਜਿੱਥੇ ਜਿੱਥੇ ਵੀ ਇਹ ਅਤੁੱਟ ਲੰਗਰ ਵਰਤਾਏ ਜਾ ਰਹੇ ਆ, ਉਹ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਸਾਰੀ ਜਿਹੜੀ ਵੀਡੀਓ ਆ ਉਹ ਦਿਖਾਈ ਜਾ ਸਕੇ। ਔਰ ਸੇਵਾਦਾਰ ਜਿਹੜੇ ਆ ਤੁਸੀਂ ਦੇਖ ਪਾ ਰਹੇ ਹੋ, ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ, ਕਿਤੇ ਟਰਾਲੀਆਂ, ਕਿਤੇ ਟਰੈਕਟਰ ਆ ਵੀ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਭਰੇ ਪਏ ਨੇ। ਔਰ ਇੱਥੇ ਟੇਬਲ ਵੀ ਲਗਾਏ ਹੋਏ ਨੇ ਔਰ ਸੇਵਾਦਾਰ ਆ ਸੇਵਾ ਕਰ ਰਹੇ ਨੇ। ਟੇਬਲ ਵੀ ਲਗਾਏ ਹੋਏ ਨੇ ਤਾਂ ਜੋ ਤੁਸੀਂ ਬੈਠ ਕੇ ਜਿਹੜੀ ਆ ਉਹ ਛਕ ਸਕੋ। ਔਰ ਰਸ਼ ਜਿਹੜਾ ਆ ਉਹ ਕਾਫੀ ਹੈਗਾ ਆ। ਔਰ ਸਾਡੀ ਕੋਸ਼ਿਸ਼ ਰਹੀ ਆ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Nawanshahr Doaba YouTube ਚੈਨਲ ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਨ ਦੀ ਇਹ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਪਾ ਰਹੇ ਹੋ ਜਿਹੜਾ ਇੱਥੇ ਲੱਸੀ, ਵਾਕਿਆ ਹੀ ਲੱਸੀ ਪੰਜਾਬੀਆਂ ਦਾ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਲੱਸੀ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ, ਠੀਕ ਹੈ ਜੀ, ਔਰ ਨਾਲ ਲੱਸੀ। ਔਰ ਇਹ ਜਿਹੜਾ ਤੁਸੀਂ ਪਿੰਡ ਸਾਹਲੋਂ ਦੇਖ ਰਹੇ ਹੋ ਇਹ, ਔਰ ਇਹ ਤੁਸੀਂ ਪਿੰਡ ਸਾਹਲੋਂ ਦੇਖ ਪਏ ਹੋ। ਔਰ ਸਾਲਾਨਾ ਬਰਸੀ ਤੇ ਮੈਂ ਪਿਛਲੇ ਸਾਲ ਵੀ ਆਇਆ ਸੀਗਾ ਔਰ ਦੇਖਿਆ ਕਿ ਇੱਥੇ ਪੰਜਾਬੀਆਂ ਦੀ ਮਨਪਸੰਦ ਲੱਸੀ ਦਾ ਹੀ ਜਿਹੜਾ ਉਹ ਲੰਗਰ ਲਗਾਇਆ ਜਾਂਦਾ ਆ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਬੰਗਾ ਤੱਕ, ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ, ਬੰਗਿਆਂ ਤੱਕ ਸਾਡੀ ਜਿਹੜੀ ਕਵਰੇਜ ਹੈਗੀ, ਅਸੀਂ ਲਿੰਕ ਰੋਡ ਹੋ ਗਏ, ਮੇਨ ਰੋਡ ਹੋ ਗਏ, ਇਹ ਸਾਰੀ ਕਵਰੇਜ ਜਿਹੜੀ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜੈ ਰਾਜਾ ਸਾਹਿਬ।
Nawanshahr Doaba YouTube ਚੈਨਲ, ਸੰਪਰਕ 9876379499।